Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲ ਗਈ ਹੈ, ਜ਼ਮਾਨਤ ਮਿਲੀ ਹੈ। ਤਾਂ ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਵਰਕਰ ਨੇ, ਪਾਰਟੀ ਦਫ਼ਤਰ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਢੋਲ ਦੀ ਥਾਪ ਤੇ ਜਿੱਥੇ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਮੂੰਹ ਮਿੱਠਾ ਕਰਵਾ ਕੇ, ਲੱਡੂ ਵੰਡ ਕੇ ਜਿਹੜਾ ਹੈਗਾ ਇੱਕ ਦੂਜੇ ਨੂੰ ਵਧਾਈ ਜਿਹੜੀ ਹੈਗੀ ਉਹ ਦਿੰਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਜਸ਼ਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਰਕਰ ਮਨਾ ਰਹੇ ਨੇ। ਤਾਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ neel garg ਵੀ ਜਿਹੜੇ ਹੈਗੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਇਹ ਕਹਿੰਦੀ ਨਜ਼ਰ ਆ ਰਹੀ ਸੀ ਕਿ ਝੂਠੇ ਕੇਸਾਂ ਦੇ ਵਿੱਚ ਭਾਜਪਾ ਵੱਲੋਂ ਜਿਹੜਾ ਹੈਗਾ ਉਹ ਫਸਾਇਆ ਜਾ ਰਿਹਾ ਹੈਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੂੰਹ ਮਿੱਠਾ ਕਰਵਾ ਕੇ ਜਸ਼ਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈ। neel garg ਸਣੇ ਤਮਾਮ ਪਾਰਟੀ ਦੇ ਵਰਕਰ ਜਿਹੜੇ ਹੈਗੇ ਨੇ ਉਹ ਖੁਸ਼ੀਆਂ ਮਨਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਭੰਗੜੇ ਪਾਏ ਜਾ ਰਹੇ ਨੇ ਪਾਰਟੀ ਆਫਿਸ ਦੇ ਵਿੱਚ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਖੁਸ਼ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਲਗਾਤਾਰ ਆਮ ਆਦਮੀ ਪਾਰਟੀ ਇਹ ਕਹਿੰਦੀ ਨਜ਼ਰ ਆ ਰਹੀ ਸੀ ਕਿ ਭਾਜਪਾ ਵੱਲੋਂ ਜਿਹੜਾ ਹੈਗਾ ਉਹ ਝੂਠੇ ਕੇਸਾਂ ਦੇ ਵਿੱਚ ਜਿਹੜਾ ਹੈਗਾ ਉਹ ਫਸਾਇਆ ਗਿਆ ਹੈਗਾ। ਤਾਂ ਪਹਿਲਾਂ ਈਡੀ, ਫਿਰ ਸੀਬੀਆਈ ਜਿਹੜੀ ਹੈਗੀ ਆ ਉਹ ਉਹਨਾਂ ਵੱਲੋਂ ਕੇਸ ਜਿਹੜਾ ਹੈਗਾ ਦਰਜ ਕੀਤਾ ਗਿਆ ਸੀ। ਤਾਂ ਹੁਣ ਲਗਾਤਾਰ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਜਸ਼ਨ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਭੰਗੜੇ ਜਿਹੜੇ ਹੈਗੇ ਨੇ ਉਹ ਪਾਰਟੀ ਦਫ਼ਤਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜੇ ਹੈਗੇ ਨੇ ਉਹ ਪਾਏ ਜਾ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਤੇ ਬੁਲਾਰੇ neel garg ਸਾਡੇ ਨਾਲ ਮੌਜੂਦ ਨੇ। ਗਰਗ ਸਾਹਿਬ, ਕੀ ਕਹਿਣਾ ਚਾਹੋਗੇ? ਤਾਂ ਤੁਸੀਂ ਦੇਖ ਸਕਦੇ ਹੋ ਫਿਲਹਾਲ neel garg ਹੋਣਾ ਨੂੰ ਅਸੀਂ ਬਾਹਰ ਲੈ ਕੇ ਆਏ ਹਾਂ, ਨੱਚ ਰਹੇ ਸੀ, ਜਸ਼ਨ ਮਨਾ ਰਹੇ ਸੀ। ਤੁਸੀਂ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਪਰਚਾ ਜਿਹੜਾ ਹੈਗਾ ਉਸ ਦੇ ਅੰਦਰ ਕੋਈ ਸੱਚਾਈ ਨਹੀਂ ਹੈਗੀ। ਕੀ ਕਹਿਣਾ, ਪਹਿਲਾ ਰਿਐਕਸ਼ਨ ਕੀ ਹੈ?
ਦੇਖੋ, ਅੱਜ ਸਾਹਮਣੇ ਆ ਗਿਆ। ਅਸੀਂ ਤੇ ਇਹ ਚੀਜ਼ ਪਿਛਲੇ 2.5 ਸਾਲ ਤੋਂ ਕਹਿ ਰਹੇ ਹੈਗੇ ਸੀ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਤੇ ਅਸੀਂ ਗੁਜਰਾਤ ਦੇ ਵਿੱਚ ਚੈਲੰਜ ਕੀਤਾ, ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਸੀ ਤੇ ਉਸ ਕਰਕੇ ਉਹਨਾਂ ਨੇ ਝੂਠ ਦਾ ਸਹਾਰਾ ਲਿਆ, ਝੂਠ ਤੰਤਰ ਚਲਾਇਆ, ਜਾਣੀ ਕਿ ਜਾਅਲੀ ਸ਼ਰਾਬ ਘੁਟਾਲੇ ਦਾ ਨਾਂ ਦਿੱਤਾ ਗਿਆ ਤੇ ਉਹ 'ਚ ਸੈਂਕੜੇ ਕਰੋੜ ਦੇ ਸਕੈਮ ਦੀ ਗੱਲ ਕੀਤੀ ਗਈ। ਅੱਜ ਸੁਪਰੀਮ ਕੋਰਟ ਮਾਨਯੋਗ ਦੇ ਫੈਸਲੇ ਦੇ ਨਾਲ ਇੱਕ ਗੱਲ ਬਿਲਕੁਲ ਕਲੀਅਰ ਹੋ ਗਈ ਹੈ ਕਿ ਹਿੰਦੁਸਤਾਨ ਦੇ ਵਿੱਚ ਕਾਨੂੰਨ ਤੋਂ ਉੱਤੇ ਕੋਈ ਚੀਜ਼ ਨਹੀਂ। ਔਰ ਸੁਪਰੀਮ ਕੋਰਟ ਨੇ ਇਹ ਵੀ ਟਿੱਪਣੀ ਕੀਤੀ ਹੈ ਕਿ ਸੀਬੀਆਈ ਨੂੰ ਇਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ ਕਿ ਉਹਨਾਂ ਨੂੰ ਜਿਹੜਾ ਹੈਗਾ ਪਿੰਜਰੇ ਦਾ ਤੋਤਾ ਨਾ ਕਿਹਾ ਜਾਵੇ।
ਪਹਿਲਾਂ ਈਡੀ, ਫਿਰ ਸੀਬੀਆਈ, ਕਿਵੇਂ ਦੇਖਦੇ ਹੋ? ਹੁਣ ਹਰਿਆਣਾ ਇਲੈਕਸ਼ਨ ਹੈਗੀ ਹੈ, ਜਾਨ ਪੈ ਜਾਣੀ ਹੈ ਤੁਹਾਨੂੰ ਲੱਗਦਾ ਹਰਿਆਣੇ ਦੀ ਚੋਣ 'ਚ?
ਝੂਠ ਦੇ ਪੈਰ ਹੁੰਦੇ ਹੀ ਨਹੀਂ ਹੈ। ਇਸੇ ਕਰਕੇ ਚਾਹੇ ਸੀਬੀਆਈ ਸੀ ਯਾਨੀ ਕਿ ਚਾਹੇ ਈਡੀ ਹੈ, ਉਹ 'ਚ ਫੈਸਲਾ ਆਇਆ। ਹਰਿਆਣੇ ਦੀ ਇਲੈਕਸ਼ਨ ਆ ਰਹੀ ਹੈ, ਪੂਰੇ ਦਮਖਮ ਦੇ ਨਾਲ ਅਸੀਂ ਉਹਦੇ ਇਲੈਕਸ਼ਨ ਲੜ ਰਹੇ ਹੈਗੇ ਆ, 90 ਦੀ 90 ਸੀਟਾਂ ਤੇ ਲੜ ਰਹੇ ਆ। ਅੱਜ ਹਰਿਆਣੇ ਦੀ ਜਨਤਾ ਪਰੇਸ਼ਾਨ ਹੈ ਬੀਜੇਪੀ ਦੇ ਪਿਛਲੇ 10 ਸਾਲਾਂ ਦੇ ਰਾਜ ਤੋਂ। ਉੱਥੇ ਅੱਜ ਨੌਜਵਾਨ ਪਰੇਸ਼ਾਨ ਹੈ, ਕਿਸਾਨ ਪਰੇਸ਼ਾਨ ਹੈ, ਮਹਿਲਾਵਾਂ ਪਰੇਸ਼ਾਨ ਨੇ, ਮੁਲਾਜ਼ਮ ਪਰੇਸ਼ਾਨ ਨੇ। ਉਹ ਚਾਹੁੰਦੇ ਆ ਕਿ ਇਹੋ ਜਿਹੀ ਰਾਜਨੀਤੀ ਇੱਥੇ ਆਵੇ ਜਿਹੜੀ ਉਹਨਾਂ ਦੇ ਹੱਕਾਂ ਦੀ ਗੱਲ ਕਰੇ। ਔਰ ਆਮ ਆਦਮੀ ਪਾਰਟੀ ਦੀ ਰਾਜਨੀਤੀ ਦੇ ਕੇਂਦਰ ਬਿੰਦੂ ਦੇ ਵਿੱਚ ਹਮੇਸ਼ਾ ਲੋਕ ਹੁੰਦੇ ਆ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜਿਹੜੇ ਇਮਾਨਦਾਰ ਰਾਜਨੀਤੀ ਦੇ ਪ੍ਰਤੀਕ ਨੇ, ਹਰਿਆਣੇ ਦੇ ਜੰਮਪਲ ਨੇ, ਤਾਂ ਡੈਫੀਨਿਟਲੀ ਹਰਿਆਣੇ ਦੇ ਵਿੱਚ ਵੱਡਾ ਬਦਲਾਅ ਤੁਹਾਨੂੰ ਇਸ ਵਾਰੀ ਦੇਖਣ ਨੂੰ ਮਿਲੇਗਾ।
ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ neel garg ਤੇ ਚੇਅਰਮੈਨ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜੋ ਜ਼ਮਾਨਤ ਮਿਲੀ ਹੈ, ਕਿਤੇ ਨਾ ਕਿਤੇ ਭਾਜਪਾ ਦਾ ਜਿਹੜਾ ਚਿਹਰਾ ਹੈਗਾ ਉਹ ਕਿਤੇ ਨਾ ਕਿਤੇ ਬੇਨਕਾਬ ਹੋਇਆ। ਤਾਂ ਹੁਣ ਹਰਿਆਣੇ ਦੀ ਇਲੈਕਸ਼ਨ ਦੇ ਵਿੱਚ ਅਰਵਿੰਦ ਕੇਜਰੀਵਾਲ ਜਿਹੜੇ ਹੈਗੇ ਨੇ ਪੂਰੇ ਦਮਖਮ ਦੇ ਨਾਲ ਆਪਣਾ ਚੋਣ ਪ੍ਰਚਾਰ ਵੀ ਕਰਨਗੇ। chandigarh ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰਨ ਭੱਟ।